ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ Lok Rah TV ਦੇ ਨਾਲ। ਰਜਿੰਦਰ ਸਿੰਘ ਦੀਪ ਸਿੰਘ ਵਾਲਾ ਕਿਸਾਨ ਆਗੂ ਅੱਜ ਸਾਡੇ ਨਾਲ ਹੈ, ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਬਾਈ ਜੀ, ਲੋਕਾਂ ਦੀ ਆਵਾਜ਼ ਚੁੱਕਣ ਵਾਲਿਆਂ ਤੇ ਪਰਚੇ, ਇਹ ਸਰਕਾਰ ਨੇ ਕਿਹੜੀ ਨੀਤੀ ਅਪਣਾ ਲਈ?
ਦੇਖੋ, ਇੱਕ ਪਾਸੇ ਤਾਂ ਇੱਥੇ ਕਿਹਾ ਜਾਂਦਾ ਕਿ ਲੋਕਾਂ ਨੂੰ ਬੋਲਣ ਦਾ ਅਧਿਕਾਰ ਆ, ਬੋਲਣ ਦਾ ਅਧਿਕਾਰ ਜਿਹੜੇ ਵਰਤਦੇ ਉਹਨਾਂ ਦੇ ਪਰਚੇ ਦਰਜ ਹੋ ਰਹੇ ਆ। ਇੱਕ ਪਾਸੇ ਬਕੜਵਾ ਕਰਨ ਦਾ ਅਧਿਕਾਰ ਆ, ਉਹ ਵਿਸ਼ੇਸ਼ ਅਧਿਕਾਰ ਹੈ ਇਸ ਪਾਰਟੀ ਦੇ ਪਹਿਲਾਂ IT cell ਨੂੰ, ਔਰ ਬੇਸਿਕਲੀ ਇਹ Balkar Sidhu ਨੂੰ ਤਾਂ ਉਹੀ ਬੋਲਿਆ ਜੋ ਉਹਨਾਂ ਦੀ ਪਾਰਟੀ ਦੇ IT cell ਬੋਲਦਾ, ਉਹ ਤੋਂ ਫੇਕ ਆਈਡੀ ਬਣਾ ਕੇ ਬੋਲਦੇ ਆ, Balkar Sidhu ਨੇ ਆਪਣੇ ਮੂੰਹ ਤੋਂ ਬੋਲਤਾ। ਤੇ ਜੇ ਉਹ ਕਹਿੰਦੇ ਕਿ ਕਾਨੂੰਨ ਅੰਨ੍ਹਾ ਤਾਂ ਸੀਗਾ, ਕਾਨੂੰਨ ਬੋਲਾ ਵੀ ਆ ਕਿ ਉਹਨਾਂ ਨੂੰ ਜੋ Balkar Sidhu ਨੇ ਇਸ ਧਰਤੀ ਦੀ ਅੱਧੀ ਆਬਾਦੀ ਔਰਤਾਂ ਬਾਰੇ ਜੋ ਬੋਲਿਆ, ਇਸ ਬੋਲੇ ਕਾਨੂੰਨ ਨੂੰ ਸੁਣਿਆ ਨਹੀਂ। ਇੱਕ ਖਾਸ ਭਾਈਚਾਰੇ ਦੇ ਖਿਲਾਫ, ਮਿਹਨਤਕਸ਼ ਭਾਈਚਾਰੇ ਦੇ ਖਿਲਾਫ ਜਿਸ ਤਰ੍ਹਾਂ ਦਾ ਕੂੜ ਪ੍ਰਚਾਰ ਕੀਤਾ, ਇਹ ਉਹਨਾਂ ਨੂੰ ਸੁਣਿਆ ਨਹੀਂ। ਔਰ ਖਾਸ ਕਰਕੇ ਪੰਜਾਬ ਦੇ ਜਿਹੜੇ ਸਪੀਕਰ ਆ Kultar Singh Sandhwan, ਉਹ ਜਿਹੜੀ ਉਹਨਾਂ ਦੀ ਪ੍ਰਿਵਿਲੇਜ ਕਮੇਟੀ ਆ, ਉਹਦੀ ਉਹ ਨਜਾਇਜ਼ ਬਹੁਤ ਵਰਤੋਂ ਕਰਦੇ ਆ, ਹੁਣ ਜਾਇਜ਼ ਵਰਤੋਂ ਕਰ ਲੈਣ। ਉਹ ਸਾਬਤ ਕਰਨ ਕਿ ਸਪੀਕਰ ਨੇ ਕਿ ਵੈਸੇ ਹੀ ਵਾਜੇ ਆ ਉਹ। ਜੇ ਤਾਂ ਵਾਜੇ ਆ ਫਿਰ Balkar Sidhu ਨੇ ਵਾਜਾ ਵਜਾ ਤਾ, ਤੇ ਜੇ ਸਪੀਕਰ ਆ ਫਿਰ ਉਹਨਾਂ ਦੀ ਕੋਈ ਪ੍ਰਿਵਿਲੇਜ ਕਮੇਟੀ ਹੈਗੀ ਆ, ਤੇ ਪਰ Balkar Sidhu ਤੇ ਉਹ ਪਰਚਾ ਜਿਹੜਾ ਹੈਗਾ ਉਹ ਦਰਜ ਕਰਵਾਉਣ। ਉਹ ਕਦੇ ਕਦੇ ਮਾਸਟਰ ਨੂੰ ਕਿਸੇ ਨੂੰ ਬੁਲਵਾਉਂਦੇ ਪ੍ਰਿਵਿਲੇਜ ਕਮੇਟੀ 'ਚ, ਕਦੇ ਕਹਿੰਦੇ ਵੀ ABC ਵਾਲੇ ਚੈਨਲ ਆ ਇੱਥੇ ਨਹੀਂ ਆਊਗਾ, ਕਦੇ ਪੱਤਰਕਾਰਾਂ ਦੇ ਪਰਚੇ ਦਰਜ ਹੁੰਦੇ ਆ। ਤਾਂ ਉਹਨਾਂ ਨੂੰ ਆਪਣੀ ਇਹ ਪਾਵਰ ਜਿਹੜੀ ਹੈਗੀ ਆ ਦਿਖਾਉਣੀ ਚਾਹੀਦੀ ਆ। ਤੇ ਆਖਰੀ ਗੱਲ ਕਿ ਪੰਜਾਬ ਸਰਕਾਰ ਇਹ ਦੱਸੇ ਵੀ ਉਹ Balkar Sidhu ਨਾਲ ਸਹਿਮਤ ਆ, ਕਿ ਪੂਰੀ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਸਮਝ ਇਹ ਰਾਮਗੜ੍ਹੀਆ ਭਾਈਚਾਰੇ ਬਾਰੇ, ਕਿ ਆਮ ਆਦਮੀ ਪਾਰਟੀ ਦੀ ਸਾਰੀ ਸਮਝ ਆ ਔਰਤਾਂ ਬਾਰੇ ਇਹ? ਜੇ ਤਾਂ ਇਹ ਆ ਫਿਰ ਤਾਂ Balkar Sidhu ਤੇ ਕੋਈ ਪਰਚਾ ਨਹੀਂ ਹੁੰਦਾ, ਤੇ ਜੇ Balkar Sidhu ਤੇ ਪਰਚਾ ਹੋ ਗਿਆ ਫਿਰ ਮੰਨ ਲਾਂਗੇ ਕਿ Balkar Sidhu ਨਾਲੋਂ ਸਰਕਾਰ ਦਾ ਫਰਕ ਹੈਗਾ।
ਬਾਈ ਜੀ, ਜੇਕਰ ਗੱਲ ਕਰੀਏ ਔਰਤਾਂ ਦੀ ਤਾਂ 50% ਵੋਟਰ ਔਰਤਾਂ ਰਹੀਆਂ, ਉਹਨਾਂ ਨੂੰ ਹੀ ਧਿਆਨ ਵਿੱਚ ਰੱਖ ਕੇ ਇਲੈਕਸ਼ਨ ਲੜਿਆ ਗਿਆ। ਦੂਸਰੀ ਗੱਲ ਕਰੀਏ ਰਾਮਗੜ੍ਹੀਆ ਭਾਈਚਾਰੇ ਦੀ, ਉਹਨਾਂ ਨੇ ਵੀ ਬਹੁਤ ਵੱਡੀ ਹਮਾਇਤ ਦਿੱਤੀ ਸੀਗੀ। ਇਹ ਦੋਨਾਂ ਪ੍ਰਤੀ ਇੱਕ ਵੋਟ ਲੈਣ ਤੋਂ ਬਾਅਦ ਉਹਨਾਂ ਨੂੰ ਇਹ ਸਮਝ ਲੈਣਾ ਵੀ ਆਪਦੇ ਵਰਕਰਾਂ ਨੂੰ ਫਿਰ ਵੀ ਕੀੜੇ ਮਕੌੜੇ ਸਮਝਣਾ, ਇਹ ਮਾਨਸਿਕਤਾ ਬਹੁਤ ਕੋਝੀ ਵੀ ਹੋ ਗਈ ਤੇ ਇਹ ਕਿਤੇ ਕਿਤੇ ਸੱਤਾ ਦਾ ਹੰਕਾਰ ਵੀ ਹੋ ਗਿਆ।
ਦੇਖੋ, ਰਾਜ ਕਰਨ ਵਾਲੀਆਂ ਸਾਰੀਆਂ ਪਾਰਟੀਆਂ ਹੀ ਆਪਣੇ ਵਰਕਰਾਂ ਦੀਆਂ ਔਰਤਾਂ ਬਾਰੇ ਇਹੀ ਸਮਝ ਰੱਖਦੀਆਂ ਨੇ, ਠੀਕ ਹੈ। ਇਹਨਾਂ ਨੇ ਮਤਲਬ ਜ਼ਾਹਰਾ ਤੌਰ ਤੇ ਕਹਿਤਾ, ਠੀਕ ਹੈ। ਇਹ ਤਾਂ ਹੁਣ ਉਸ ਪਾਰਟੀ ਦੇ ਵਰਕਰਾਂ ਨੂੰ ਸੋਚਣਾ ਚਾਹੀਦਾ ਕਿ ਉਹ Balkar Sidhu ਦੀ ਗੱਲ ਨਾਲ ਸਹਿਮਤ ਆ ਕਿ ਪਰਿਵਾਰ ਦੀ ਇੱਜ਼ਤ ਨੂੰ ਪਹਿਲ ਦਿੰਦੇ ਹੈਗੇ।
ਬਾਈ ਜੀ, ਜੇਕਰ ਆਪਾਂ ਗੱਲ ਕਰੀਏ ਵਰਕਰ ਆ ਜਿਹੜੇ ਜਿਨ੍ਹਾਂ ਨੂੰ ਭਮੱਕੜ ਕਹਿੰਦੇ ਸੀਗੇ, ਵੀ ਭਮੱਕੜਾਂ ਨੂੰ ਬਾਅਦ ਚ ਇਹ ਬਣਾ ਦਿੱਤਾ, ਤੇ ਉਹ ਚਾਹੀਦਾ ਨਹੀਂ ਵੀ ਭਮੱਕੜਾਂ ਨੂੰ ਵੀ ਹੁਣ ਉੱਠਣਾ ਚਾਹੀਦਾ, ਲੋਕਾਂ ਨੂੰ ਵੀ ਉੱਠਣਾ ਚਾਹੀਦਾ, ਸੋਚਣਾ ਚਾਹੀਦਾ ਵੀ ਘੱਟੋ ਘੱਟ ਰਾਮਪੁਰੇ ਦੇ ਤਾਂ ਸੋਚਣ ਜਿਨ੍ਹਾਂ ਦੇ ਪ੍ਰਤੀ ਐਡੀ ਮਾੜੀ ਸ਼ਬਦਾਵਲੀ ਬੋਲੀ ਗਈ।
ਬਿਲਕੁਲ ਜੀ, ਸੋਚਣਾ ਚਾਹੀਦਾ ਹੈਗਾ। ਜੇ ਕੋਈ ਹਜੇ ਵੀ ਨਹੀਂ ਸੋਚਦਾਗਾ ਤੇ ਫਿਰ ਵਾਹਿਗੁਰੂ ਨੂੰ ਸੁਮੱਤ ਬਖਸ਼ੇ। ਹਾਂ, ਸ਼ੁਕਰੀਆ ਜੀ,
ਧੰਨਵਾਦ ਜੀ। ਇਹ ਸੀ ਰਜਿੰਦਰ ਸਿੰਘ ਦੀਪਵਾਲਾ, ਇਹਨਾਂ ਦੇ ਨਾਲ ਅਸੀਂ ਗੱਲਬਾਤ ਕੀਤੀ।